ਅੱਜ ਆਪਾਂ ਬਣਾਉਣ ਜਾ ਰਹੇ ਹਾਂ ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਤੇ ਬਿਲਕੁਲ ਛੋਟਾ ਛੋਟਾ ਡਿਜ਼ਾਈਨ, ਜਿਹਦੇ ਲਈ ਕੁੰਡੇ ਚਾਹੀਦੇ ਆ ਚਾਰ ਦੇ ਮਲਟੀਪਲ ਤੇ ਦੋ ਕੁੰਡੇ ਅਸੀਂ ਐਕਸਟਰਾ ਰੱਖਾਂਗੇ। ਤੁਸੀਂ ਕਹਿ ਸਕਦੇ ਹੋ ਸਿਰਫ ਇੱਕ ਸਿਲਾਈ ਦਾ ਸਾਡਾ ਇਹ ਡਿਜ਼ਾਈਨ ਹੈ, ਜਿਸ 'ਚ ਅਸੀਂ ਪਹਿਲੀ ਜਿਹੜੀ ਸਿਲਾਈ ਬਣਾ ਰਹੇ ਹਾਂ ਉਹ ਸਿਰਫ ਦੋ ਸਿੱਧੇ ਤੇ ਦੋ ਪੁੱਠਿਆਂ ਦੀ ਬਣਾ ਰਹੇ ਹਾਂ। ਦੋ ਸਿੱਧੇ ਦੋ ਪੁੱਠਿਆਂ ਦੀ ਪੈਟਰਨ ਦੀ ਫਸਟ ਰੋ, ਤੇ ਇਸ 'ਚ ਜਿਹੜੇ ਪੁੱਠੀਆਂ ਸਿਲਾਈਆਂ ਨੇ ਸਾਰੀਆਂ ਹੀ ਪੁੱਠੀਆਂ ਹੀ ਪੈਣਗੀਆਂ। ਪੁੱਠੀ ਸਿਲਾਈ 'ਚ ਕੁਝ ਵੀ ਨਹੀਂ ਕਰਨਾ, ਪੂਰੀ ਸਿਲਾਈ ਪੁੱਠੀ ਪਊਗੀ। ਸਿਰਫ ਇੱਕ ਸਿਲਾਈ ਦਾ ਹੀ ਸਾਡਾ ਡਿਜ਼ਾਈਨ ਹੈ ਇਹ। ਬਸ ਰੋ ਅਸੀਂ ਪੈਟਰਨ ਸਟਾਰਟ ਕਰਨ ਲਈ ਪਾ ਰਹੇ ਹਾਂ, ਦੋ ਸਿੱਧੇ ਦੋ ਪੁੱਠੇ। ਫਰੈਂਡਸ, ਜੇਕਰ ਤੁਸੀਂ ਮੇਰੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਪਲੀਜ਼ ਕਰ ਦਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰੋ ਤੇ ਉਹਨੂੰ ਆਲ ਤੇ ਕਲਿੱਕ ਕਰੋ ਤਾਂ ਕਿ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਵੇ। ਤੇ ਇਹ ਵਾਲਾ ਜਿਹੜਾ ਸਾਡਾ ਪੈਟਰਨ ਹੈ ਜਾਲੀ ਤੋਂ ਬਿਨਾਂ ਹੈ, ਕੋਈ ਇਸ 'ਚ ਜਾਲੀ ਨਹੀਂ ਹੈ, ਸੌਖਾ ਜਿਹਾ ਪੈਟਰਨ ਹੈ, ਬਿਗਨਰਸ ਵੀ ਇਹਨੂੰ ਆਰਾਮ ਨਾਲ ਬਣਾ ਸਕਦਾ। ਦੇਖੋ, ਦੋ ਪੁੱਠੇ ਦੋ ਸਿੱਧੇ, ਦੋ ਪੁੱਠੇ ਦੋ ਸਿੱਧੇ, ਤੇ ਲਾਸਟ ਵਿੱਚ ਅਸੀਂ ਦੋ ਕੁੰਡੇ ਐਕਸਟਰਾ ਪਾਏ ਹੋਏ ਜਿਨ੍ਹਾਂ ਨੂੰ ਅਸੀਂ ਪੁੱਠਾ ਬੁਣ ਲਿਆ। ਅਸੀਂ ਪਾਏ ਜੀ ਚਾਰ ਦੇ ਮਲਟੀਪਲ ਪਲੱਸ ਦੋ ਕੁੰਡੇ ਐਕਸਟਰਾ। ਪੁੱਠੀ ਸਿਲਾਈ ਪੂਰੀ ਪੁੱਠੀ ਪਾ ਕੇ ਆ ਜਾਣੇ। ਤੇ ਅਸੀਂ ਆ ਗਏ ਹੁਣ ਪੈਟਰਨ ਵਾਲੀ ਰੋ। ਇਹ ਸਾਡੀ ਸਿਲਾਈ ਹੈ ਜਿਹੜੀ ਕਿ ਸਾਡੇ ਪੈਟਰਨ ਵਾਲੀ ਹੈ। ਇਸ 'ਚ ਅਸੀਂ ਪਹਿਲੇ ਕੁੰਡੇ ਨੂੰ stitch ਕੀਤਾ, ਦੂਜਾ ਕੁੰਡਾ ਪੁੱਠਾ ਬੁਣਿਆ, ਧਾਗੇ ਨੂੰ ਪਿੱਛੇ ਕੀਤਾ। ਇਹ ਦੋ ਕੁੰਡਿਆਂ ਤੇ ਅਸੀਂ ਪੈਟਰਨ ਬਣਾਉਣਾ ਜਿਹੜਾ ਅਸੀਂ ਦੋ ਸਿੱਧੇ ਰੱਖੇ ਹੋਏ ਆ। ਇਹ ਜਰਾ ਧਿਆਨ ਨਾਲ ਦੇਖੋ, ਇਹਨਾਂ ਦੋਨਾਂ ਨੂੰ ਅਸੀਂ ਇੱਦਾਂ ਲਵਾਂਗੇ ਇਕੱਠੇ, ਬੁਣਾਂਗੇ ਸਿੱਧਾ। ਦੋਨੇ ਇਕੱਠੇ ਲਏ, ਦੋਨਾਂ ਨੂੰ ਸਿੱਧਾ ਬੁਣਿਆ, ਪਰ ਕੁੰਡਾ ਸਿਲਾਈ ਤੇ ਉਤਾਰਿਆ ਨਹੀਂ। ਹੁਣ ਅਸੀਂ ਪਹਿਲੇ ਕੁੰਡੇ ਨੂੰ ਲਿਆ, ਇਹਨੂੰ ਬੁਣ ਲਿਆ ਸਿੱਧਾ। ਇਸ ਤੋਂ ਬਾਅਦ ਦੋਨੇ ਕੁੰਡੇ ਸਿਲਾਈ ਤੋਂ ਉਤਾਰਤੇ। ਫਿਰ ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ। ਫਿਰ ਅਸੀਂ ਦੋਨੇ ਕੁੰਡੇ ਲਏ, ਦੋਨੇ ਕੁੰਡਿਆਂ ਨੂੰ ਅਸੀਂ ਫਰੰਟ ਤੋਂ ਅੱਗੇ ਤੋਂ ਬੁਣ ਰਹੇ ਹਾਂ ਸਿੱਧਾ। ਬੁਣਨ ਤੋਂ ਬਾਅਦ ਸਿਲਾਈ 'ਚ ਰਹਿਣ ਦਿੰਦੇ ਹਾਂ। ਫਿਰ ਪਹਿਲੇ ਕੁੰਡੇ ਨੂੰ ਫਿਰ ਦੁਬਾਰਾ ਬੁਣ ਲੈਂਦੇ ਹਾਂ ਅਸੀਂ। ਬੁਣਨ ਤੋਂ ਬਾਅਦ ਦੋਨਾਂ ਨੂੰ ਸਿਲਾਈ ਤੋਂ ਉਤਾਰਤਾ। ਬਸ ਇਹੀ ਸਾਡਾ ਇੰਨਾ ਕੁ ਹੀ ਪੈਟਰਨ ਹੈ। ਦੋ ਕੁੰਡੇ ਪੁੱਠੇ, ਧਾਗਾ ਪਿੱਛੇ। ਫਿਰ ਦੇਖੋ ਅਸੀਂ ਇਹ ਦੋਨੇ ਕੁੰਡੇ ਲਏ, ਦੋਨਾਂ ਨੂੰ ਇੱਦਾਂ ਇਕੱਠਾ ਲੈ ਕੇ ਅਸੀਂ ਇੱਦਾਂ ਬੁਣਿਆ। ਫਿਰ ਅਸੀਂ ਪਹਿਲੇ ਕੁੰਡੇ ਨੂੰ ਬੁਣਿਆ ਤੇ ਦੋਨਾਂ ਨੂੰ ਸਿਲਾਈ ਤੋਂ ਉਤਾਰਤਾ। ਫਿਰ ਦੇਖੋ ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋ ਕੁੰਡੇ ਲਏ, ਦੋਨਾਂ ਨੂੰ ਅਸੀਂ ਇੱਦਾਂ ਲਿਆ, ਲੈ ਕੇ ਦੋਨਾਂ ਨੂੰ ਬੁਣਿਆ। ਫਿਰ ਅਸੀਂ ਪਹਿਲੇ ਕੁੰਡੇ ਨੂੰ ਬੁਣਿਆ, ਦੋਨਾਂ ਨੂੰ ਸਿਲਾਈ ਤੋਂ ਉਤਾਰਤਾ। ਧਾਗਾ ਆਪਣੇ ਵੱਲ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਫਿਰ ਦੋ ਕੁੰਡੇ ਸਿੱਧੇ, ਦੋ ਕੁੰਡੇ ਸਿੱਧੇ ਤੋਂ ਬਾਅਦ ਇਹ ਪਹਿਲੇ ਕੁੰਡੇ ਨੂੰ ਦੂਜੇ ਕੁੰਡੇ ਨੂੰ ਛੱਡ ਕੇ ਜਿਹੜਾ ਸਭ ਤੋਂ ਪਹਿਲਾ ਕੁੰਡਾ ਇਹਨੂੰ ਅਸੀਂ ਪਹਿਲਾਂ ਬੁਣ ਲਿਆ। ਬੁਣ ਕੇ ਦੋਨਾਂ ਕੁੰਡਿਆਂ ਨੂੰ ਸਿਲਾਈ ਤੋਂ ਉਤਾਰਤਾ। ਇੱਕ ਵਾਰੀ ਫੇਰ ਦੇਖ ਲਓ, ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋਨੇ ਕੁੰਡੇ ਇਕੱਠੇ ਲਏ, ਐਦਾਂ ਹੀ ਫਰੰਟ ਲੂਪ ਤੋਂ ਦੋਨਾਂ ਨੂੰ ਸਿੱਧਾ ਬੁਣਿਆ। ਬੁਣਨ ਤੋਂ ਬਾਅਦ ਦੋਨੇ ਕੁੰਡੇ ਸਿਲਾਈ ਤੇ ਰਹਿਣ ਦੇਣੇ ਆ। ਇਸ ਤੋਂ ਬਾਅਦ ਫਿਰ ਅਸੀਂ ਪਹਿਲੇ ਕੁੰਡੇ ਨੂੰ ਫੇਰ ਦੁਬਾਰਾ ਐਦਾਂ ਹੀ ਸਿੱਧਾ ਬੁਣ ਲੈਣਾ, ਫਿਰ ਅਸੀਂ ਇਹਨੂੰ ਸਿਲਾਈ ਤੋਂ ਉਤਾਰ ਦੇਣਾ। ਬਸ ਇਹੀ ਸਾਡੇ ਪੈਟਰਨ ਦੀ ਇੱਕ ਰੋ ਹੈ ਜਿਹੜੀ ਕਿ ਅਸੀਂ ਪਾਣੀ ਹੈ। ਬਾਕੀ ਤਾਂ ਸਾਡੇ ਦੋ ਸਿੱਧੇ ਦੋ ਪੁੱਠੇ ਅਸੀਂ ਇਦਾਂ ਹੀ ਇਹਨੂੰ ਬਣਾ ਰਹੇ ਹਾਂ। ਦੇਖੋ ਦੋ, ਫਿਰ ਅਸੀਂ ਇਹਨੂੰ ਬਣਾਇਆ ਤੇ ਫਿਰ ਅਸੀਂ ਇਹਨਾਂ ਨੂੰ ਸਿਲਾਈ ਤੋਂ ਉਤਾਰਤਾ। ਲਾਸਟ ਵਾਲੇ ਕੁੰਡੇ ਦੋ ਫੇਰ ਪੁੱਠੇ, ਪੁੱਠੀ ਰੋ ਫੇਰ ਪੂਰੀ ਪੁੱਠੀ ਪਾ ਲੈਂਦੇ ਹਾਂ। ਪੁੱਠੀ ਸਿਲਾਈ ਸਾਡੀ ਫੇਰ ਪੂਰੀ ਪੁੱਠੀ ਹੋ ਜਾਣੀ ਹੈ। ਬਸ ਇਹੀ ਸਾਡਾ ਚਾਰ ਸਿਲਾਈਆਂ ਦਾ ਪੈਟਰਨ ਹੈ। ਬਾਕੀ ਸਿਲਾਈਆਂ ਸਾਡੇ ਸਿੱਧੀਆਂ ਪੁੱਠੀਆਂ ਹੀ ਪੈਣੀਆਂ, ਸਿਰਫ ਇੱਕ ਦੇ ਵਿੱਚ ਅਸੀਂ ਪੈਟਰਨ ਨੂੰ ਪਾ ਰਹੇ ਹਾਂ। ਇਹ ਸਿਲਾਈ ਪੂਰੀ ਪੁੱਠੀ ਪਾ ਕੇ ਫਿਰ ਮੈਂ ਤੁਹਾਨੂੰ ਪਹਿਲੀ ਸਿਲਾਈ ਤੋਂ ਫਿਰ ਪੈਟਰਨ ਸ਼ੁਰੂ ਕਰਕੇ ਦੱਸ ਦਿੰਦੀ ਹਾਂ। ਫਿਰ ਅਸੀਂ ਪੈਟਰਨ ਫਸਟ ਰੋ ਤੋਂ ਸਟਾਰਟ ਕਰ ਲੈਣਾ, ਜਿਸ ਤਰ੍ਹਾਂ ਪਹਿਲਾਂ ਪਾਇਆ ਸੀ। ਦੋ ਕੁੰਡੇ ਪੁੱਠੇ, ਧਾਗਾ ਪਿੱਛੇ, ਦੋ ਕੁੰਡੇ ਸਿੱਧੇ। ਇਹ ਸਾਡੀ ਸਿੱਧੀ ਰੋ ਹੈ ਜਿਸ 'ਚ ਅਸੀਂ ਕਿ ਦੋ ਸਿੱਧੇ ਦੋ ਪੁੱਠੇ ਪਾਉਂਦੇ ਹੋਏ ਪਹਿਲੀ ਰੋ ਕੰਪਲੀਟ ਕਰ ਲੈਣੀ ਹੈ। ਦੂਜੀ ਰੋ ਅਸੀਂ ਪੂਰੀ ਪੁੱਠੀ ਪਾ ਲੈਣੀ ਹੈ। ਬਸ ਤੀਜੀ ਰੋ 'ਚ ਸਾਡਾ ਪੈਟਰਨ ਪੈਣਾ, ਚੌਥੀ ਰੋ ਫਿਰ ਸਾਡੀ ਪੂਰੀ ਪੁੱਠੀ। ਤੇ ਫਸਟ ਰੋ ਕੰਪਲੀਟ ਕਰ ਲੈਣਾ ਪੈਟਰਨ ਦੀ, ਦੋ ਸਿੱਧੇ ਦੋ ਪੁੱਠੇ ਪਾ ਕੇ, ਤੇ ਸੈਕੰਡ ਰੋ ਪੂਰੀ ਪੁੱਠੀ ਪਾ ਕੇ ਫਿਰ ਥਰਡ ਰੋ 'ਚ ਆ ਕੇ ਇੱਕ ਵਾਰੀ ਫਿਰ ਪੈਟਰਨ ਦੇਖ ਲੈਣੇ ਵੀ ਕਿੱਦਾਂ ਪੈਣਾ। ਦੇਖੋ ਫਿਰ ਸਾਡੀ ਥਰਡ ਰੋ ਪੈਟਰਨ ਵਾਲੀ ਆ ਗਈ। ਪਹਿਲੇ ਕੁੰਡੇ ਨੂੰ ਐ stitch, ਦੂਜਾ ਪੁੱਠਾ, ਧਾਗਾ ਪਿੱਛੇ, ਫਿਰ ਦੇਖੋ ਦੋ ਕੁੰਡੇ ਅਸੀਂ ਇੱਦਾਂ ਇਕੱਠੇ ਲੈ ਕੇ ਦੋਨਾਂ ਨੂੰ ਇੱਦਾਂ ਸਿੱਧਾ ਬੁਣ ਲੈਣਾ। ਬੁਣਨ ਤੋਂ ਬਾਅਦ ਇਹ ਆ ਦੇਖੋ ਦੋਨਾਂ ਨੂੰ ਸਿੱਧਾ ਬੁਣਿਆ। ਬੁਣਨ ਤੋਂ ਬਾਅਦ ਕੁੰਡੇ ਸਿਲਾਈ ਤੇ ਰਹਿਣਗੇ। ਇਸ ਤੋਂ ਬਾਅਦ ਅਸੀਂ ਪਹਿਲੇ ਕੁੰਡੇ ਨੂੰ ਫੇਰ ਦੁਬਾਰਾ ਬੁਣ ਲੈਣਾ ਇੱਥੋਂ ਇੱਦਾਂ, ਤੇ ਕੁੰਡੇ ਨੂੰ ਸਿਲਾਈ ਤੋਂ ਉਤਾਰ ਦੇਣਾ। ਬਸ ਇਹੀ ਸਾਡਾ ਡਿਜ਼ਾਈਨ ਹੈ। ਇੱਦਾਂ ਹੀ ਅਸੀਂ ਇਹ ਵਾਲੀ ਰੋ ਫੇਰ ਰਿਪੀਟ ਕਰ ਲੈਣੀ ਹੈ ਤੇ ਬਸ ਇਹੀ ਚਾਰ ਰੋ ਅਸੀਂ ਬਾਰ-ਬਾਰ ਪਾਈ ਜਾਵਾਂਗੇ ਤੇ ਸਾਡਾ ਡਿਜ਼ਾਈਨ ਬਣ ਜਾਣਾ ਹੈ। ਸੌਖਾ ਡਿਜ਼ਾਈਨ ਹੈ, ਵਧੀਆ ਡਿਜ਼ਾਈਨ ਹੈ, ਪਿਆਰਾ ਲੱਗਦਾ ਹੈ। ਇੱਕ ਵਾਰ ਟਰਾਈ ਕਰਕੇ ਜ਼ਰੂਰ ਦੇਖੋ। ਬਿਗਨਰਸ ਇਹਨੂੰ ਆਰਾਮ ਨਾਲ ਬਣਾ ਸਕਦੇ ਹੈ ਤੇ ਜਾਲੀ ਤੋਂ ਬਿਨਾਂ ਡਿਜ਼ਾਈਨ ਹੈ ਤੇ ਸਭ ਤੋਂ ਬੜੀ ਗੱਲ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਪੁੱਠੀਆਂ ਰੋ ਸਾਰੀਆਂ ਪੁੱਠੀਆਂ, ਇਸ ਕਰਕੇ ਬਹੁਤ ਹੀ ਜਲਦੀ ਬਣ ਜਾਣਾ ਹੈ। ਤਾਂ ਫਿਰ ਬਣਾਓ ਇਹ ਵਾਲਾ ਪੈਟਰਨ ਤੇ ਮੈਂ ਤੁਹਾਨੂੰ ਇਹਨੂੰ ਥੋੜ੍ਹਾ ਜਿਹਾ ਬਣਾ ਕੇ ਤੇ ਇਹਦੀ ਲੁੱਕ ਆਪਾਂ ਦੇਖੀਏ ਵੀ ਕਿੱਦਾਂ ਦੀ ਆ ਰਹੀ ਹੈ। ਦੇਖੋ ਫਿਰ ਸਾਡੀ ਥਰਡ ਰੋ ਪੈਟਰਨ ਵਾਲੀ ਆ ਗਈ। ਪਹਿਲੇ ਕੁੰਡੇ ਨੂੰ ਐ stitch, ਦੂਜਾ ਪੁੱਠਾ, ਧਾਗਾ ਪਿੱਛੇ, ਫਿਰ ਦੇਖੋ ਦੋ ਕੁੰਡੇ ਅਸੀਂ ਇੱਦਾਂ ਇਕੱਠੇ ਲੈ ਕੇ ਦੋਨਾਂ ਨੂੰ ਇੱਦਾਂ ਸਿੱਧਾ ਬੁਣ ਲੈਣਾ। ਬੁਣਨ ਤੋਂ ਬਾਅਦ ਇਹ ਆ ਦੇਖੋ ਦੋਨਾਂ ਨੂੰ ਸਿੱਧਾ ਬੁਣਿਆ। ਬੁਣਨ ਤੋਂ ਬਾਅਦ ਕੁੰਡੇ ਸਿਲਾਈ ਤੇ ਰਹਿਣਗੇ। ਇਸ ਤੋਂ ਬਾਅਦ ਅਸੀਂ ਪਹਿਲੇ ਕੁੰਡੇ ਨੂੰ